ਅੰਮ੍ਰਿਤਸਰ ਦੇ ਵਿੱਚ ਸੁਨਿਆਰੇ ਵਾਲੇ ਬਾਜ਼ਾਰ ਦੇ ਵਿੱਚ ਇੱਕ ਤਿੰਨ ਮੰਜ਼ਿਲਾ ਇਮਾਰਤ ਡਿੱਗ ਗਈ। ਦੱਸ ਦਈਏ ਕਿ ਇਮਾਰਤ ਡਿੱਗਣ ਦੇ ਨਾਲ ਕਈ ਮਜ਼ਦੂਰ ਵਿੱਚ ਦੱਬੇ ਗਏ ਤਾਂ ਮਜ਼ਦੂਰਾਂ ਦਾ ਰੈਸਕਿਊ ਚੱਲ ਰਿਹਾ ਹੈ। ਦੱਸ ਦਈਏ ਕਿ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀਆਂ ਕਈ ਪੁਰਾਣੀਆਂ ਇਮਾਰਤਾਂ ਮੌਜੂਦ ਹਨ, ਜੋ ਕਿ ਇੱਕ ਵੱਡੇ ਹਾਦਸੇ ਨੂੰ ਜਿਹੜਾ ਆ ਉਹ ਸੱਦਾ ਦਿੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਪ੍ਰਸ਼ਾਸਨ ਵੱਲੋਂ ਬਾਰ-ਬਾਰ ਕਿਹਾ ਗਿਆ ਕਿ ਜਿਹੜੀਆਂ ਪੁਰਾਣੀਆਂ ਇਮਾਰਤਾਂ ਨੇ ਉਹਨਾਂ ਨੂੰ ਢਹਿ ਢੇਰੀ ਕਰ ਦਿੱਤਾ ਜਾਵੇਗਾ, ਪਰ ਕਿਸੇ ਦੇ ਵੱਲ ਵੀ ਇਸ ਦੇ ਵੱਲ ਕਿਸੇ ਦਾ ਵੀ ਜਿਹੜਾ ਉਹ ਧਿਆਨ ਨਹੀਂ ਜਾ ਰਿਹਾ ਹੈ, ਕਿਉਂਕਿ ਵੱਡਾ ਹਾਦਸਾ ਜਿਹੜਾ ਉਹ ਵਾਪਰ ਸਕਦਾ ਹੈ। ਤਾਂ ਇਸ ਦੇ ਵਿੱਚ ਵੀ ਇੱਦਾਂ ਹੀ ਹੋਇਆ ਕਿ ਇਮਾਰਤ ਡਿੱਗਣ ਦੇ ਕਾਰਨ ਕਈ ਮਜ਼ਦੂਰ ਇਸ ਦੇ ਵਿੱਚ ਦੱਬੇ ਗਏ, ਤਾਂ ਹੁਣ ਮਜ਼ਦੂਰਾਂ ਦਾ ਰੈਸਕਿਊ ਚੱਲ ਰਿਹਾ ਹੈ। ਤੇ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
ਟਾਹਲੀ ਵਾਲਾ ਬਾਜ਼ਾਰ ਦੇ ਵਿੱਚ ਇੱਕ ਅੰਡਰ ਕੰਸਟਰਕਸ਼ਨ ਬਿਲਡਿੰਗ ਸੀ, ਬਣ ਰਹੀ ਸੀ 3-4 ਮੰਜ਼ਿਲਾ, ਤੇ ਅਚਾਨਕ ਜਿਹੜੀ ਬਿਲਡਿੰਗ ਜਿਹੜੀ ਕੋਲੈਪਸ ਹੋ ਗਈ। ਉਹਦੇ ਅੰਦਰ ਮਿਸਤਰੀ ਤੇ ਮਜ਼ਦੂਰ ਕਿਹੜਾ ਕੰਮ ਕਰ ਰਹੇ ਸੀ।
ਸਰ, ਕਿੰਨੇ ਬਿਲਡਿੰਗ?
ਇਹ 4 ਮੰਜ਼ਿਲਾ ਬਿਲਡਿੰਗ ਸੀਗੀ, ਨਵੀਂ ਬਣ ਰਹੀ ਸੀ, ਤੇ ਮਿਸਤਰੀ ਜਿਹੜਾ ਕੰਮ ਕਰ ਰਿਹਾ ਸੀ ਉਹਨੂੰ ਹਸਪੀਟਲ ਭੇਜ ਦਿੱਤਾ ਗਿਆ। ਜਿਹੜਾ ਮਜ਼ਦੂਰ ਹੈ ਉਹਦੀ ਲੱਤ ਫਸ ਗਈ ਸੀ, ਉਹ ਕੱਟਣ ਨਾਲ ਜਿਹੜਾ ਉਹ ਸਾਰਾ ਕਰਕੇ ਉਸ ਨੂੰ ਜਿਹੜਾ ਉੱਥੋਂ ਕੱਢ ਲਿਆ ਗਿਆ ਤੇ ਉਹਨੂੰ ਹਸਪੀਟਲ ਜਿਹੜਾ ਭੇਜ ਰਹੇ ਆ।
ਸਰ, ਇਹ ਇਲਾਕਾ ਕਾਫੀ ਭੀੜਾ ਸੀ ਜਿੱਥੇ ਬਿਲਡਿੰਗ ਡਿੱਗੀ, ਤੇ ਕਿੰਨੀ ਕੁ ਮੁਸ਼ਕਲ ਆਈ ਇਹਨਾਂ ਨੂੰ ਕੱਢਣ 'ਚ?
ਦੇਖੋ, ਮੁਸ਼ਕਿਲ ਤਾਂ ਆਉਂਦੀ ਹੈ ਜਦੋਂ ਮੈਂ ਬਾਜ਼ਾਰ ਦੇ ਵਿੱਚੋਂ ਕਿਸੇ ਨੂੰ ਕੱਢਣਾ, ਪਰ ਫਿਰ ਵੀ ਠੀਕ ਠਾਕ ਇਹਨਾਂ ਨੂੰ ਕੱਢ ਲਿਆ ਗਿਆ। ਤੇ ਲੱਤ ਦੇ ਉੱਤੇ ਹੈਗਾ ਸ਼ਾਇਦ ਫ੍ਰੈਕਚਰ ਟਾਈਪ ਇੰਜਰੀਜ਼ ਹੈਗੀਆਂ, ਲੱਤ ਦੀ ਫਸ ਗਈ ਸੀ ਵਿੱਚ, ਲੈ ਕੇ ਜਾ ਰਹੇ ਹਾਂ ਜੀ ਹਸਪੀਟਲ।
ਕਾਰਨ ਪਤਾ ਲੱਗਿਆ ਬਿਲਡਿੰਗ?
ਕਾਰਨ ਅਜੇ ਇਸ ਸਟੇਜ ਤੇ ਨਹੀਂ ਦੱਸ ਸਕਦੇ, ਜੇ ਨਵੀਂ ਬਣ ਰਹੀ ਸੀ ਬਿਲਡਿੰਗ, ਅਜੇ ਇਸ ਸਟੇਜ ਤੇ ਨਹੀਂ ਕਹਿ ਸਕਦੇ ਕਿ ਕੀ ਕਾਰਨ ਸੀ।